ਮੈਂ ਤੁਹਾਡਾ ਪੁੱਤ ਕਹਿਲਾਉਣ ਦੇ ਵੀ ਲਾਇਕ ਨਹੀਂ। ਚਲੋ ਬੇਬੇ, ਮੇਰੇ ਨਾਲ ਚਲੋ। ਬੇਬੇ, ਬੇਬੇ, ਬੋਲ ਪਾ ਯਾਰ ਮੇਰੇ ਨਾਲ। ਬੇਬੇ, ਮੈਨੂੰ ਪਤਾ ਤੁਸੀਂ ਗੁੱਸੇ ਹੋ। ਬੇਬੇ, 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 ਕੀ ਹੋ ਗਿਆ ਬੇਬੇ? ਪ੍ਰੀਤ।
ਹਾਂਜੀ।
ਜਾਨੋ, ਮੈਂ ਮੈਚ ਖੇਡਣ ਜਾ ਰਿਹਾ, ਠੀਕ ਹੈ? ਮੰਮੀ ਨੂੰ ਯਾਦ ਨਾਲ ਰੋਟੀ ਤੋਂ ਬਾਅਦ ਦਵਾਈ ਜ਼ਰੂਰ ਦੇ ਦੀ, ਠੀਕ ਹੈ?
ਅੱਜ ਦਿਨ ਕੀ ਆ?
ਸੰਡੇ।
ਤੇ ਫਿਰ ਇੱਕ ਸੰਡੇ ਹੀ ਤਾਂ ਹੁੰਦਾ ਜਿਸ ਦਿਨ ਤੁਸੀਂ ਘਰੇ ਰਹਿਣਾ ਹੁੰਦਾ। ਹੁਣ ਸੰਡੇ ਨੂੰ ਵੀ ਤੁਸੀਂ ਜਾ ਰਹੇ ਹੋ।
ਯਾਰ, ਸਿਰਫ ਸੰਡੇ ਤਾਂ ਮਿਲਦਾ ਮੈਨੂੰ ਮੈਚ ਖੇਡਣ ਨੂੰ, ਉਸ ਤੋਂ ਪਹਿਲਾਂ ਡਿਊਟੀ ਹੁੰਦੀ ਹੈ।
ਇੱਕ ਸੰਡੇ ਹੀ ਤਾਂ ਹੁੰਦਾ ਜਿਹੜਾ ਫੈਮਿਲੀ ਨਾਲ ਟਾਈਮ ਸਪੈਂਡ ਕਰਨਾ ਹੁੰਦਾ, ਜੋ ਕਿ ਆਪਾਂ ਨਹੀਂ ਕਰਦੇ।
ਪ੍ਰੀਤ, ਸਮਝਿਆ ਕਰ ਯਾਰ, ਜ਼ਰੂਰੀ ਮੈਚ ਹੈ ਪੱਕਾ। ਜੇ ਜ਼ਰੂਰੀ ਨਾ ਹੁੰਦਾ ਫਿਰ ਮੈਂ ਜਾਣਾ ਹੀ ਨਹੀਂ ਸੀਗਾ।
ਦੇਖ ਲਓ।
ਜਾਣ ਦੇ, ਤੂੰ ਬਸ ਦਵਾਈ ਦੇ ਦੇ ਬੇਬੇ ਨੂੰ, ਠੀਕ ਹੈ?
ਚਲੋ ਠੀਕ ਹੈ, ਟਾਈਮ ਨਾਲ ਆ ਜਾਓ, ਨਾਲੇ ਧਿਆਨ ਨਾਲ ਜਾਇਓ, ਬਾਹਰ ਮੀਂਹ ਪੈ ਰਿਹਾ।
ਕੋਈ ਨਾ, ਕੋਈ ਨਾ, ਔਰ ਗਰਾਊਂਡ ਇੰਡੋਰ ਹੈ ਨਾ, ਸਰਜੂ। ਕੋਈ ਨਾ, ਤੂੰ ਧਿਆਨ ਰੱਖੀ ਆਪਣਾ।
ਬਾਏ।
ਬਾਏ।
ਪਤਾ ਸੀ ਮੈਨੂੰ। ਦੇਖਿਆ, ਮੈਂ ਕਿਹਾ ਸੀ ਨਾ ਬਾਹਰ ਮੀਂਹ ਪੈਂਦਾ ਹੋਊਗਾ। ਚੱਲੇ ਸੀ ਨਾ ਤੁਸੀਂ ਤਾਂ ਬਿਨਾਂ ਛਤਰੀ ਤੋਂ।
ਉਹ ਮੈਨੂੰ ਲੱਗਿਆ ਮੀਂਹ ਘੱਟ ਹੋਊਗਾ।
ਮੈਂ ਤਾਂ ਪਹਿਲਾਂ ਹੀ ਬਿਮਾਰ ਹੋਈ ਪਈ ਆ, ਹੁਣ ਤੁਸੀਂ ਵੀ ਬਿਮਾਰ ਹੋਣਾ।
ਕੋਈ ਨਾ, ਲੈ ਛਤਰੀ ਫੜਾ, ਮੈਂ ਚੱਲਿਆ, ਠੀਕ ਹੈ?
ਠੀਕ ਹੈ, ਧਿਆਨ ਨਾਲ ਜਾਇਓ।
ਚਲ। ਹਾਂ ਹਾਂ।
ਪ੍ਰੀਤ, ਪ੍ਰੀਤ ਪੁੱਤ, ਪੁੱਤ, ਆਉਂਦੀ ਆਉਂਦੀ ਪਾਣੀ ਦਾ ਗਲਾਸ ਲਈ, ਮੈਂ ਦਵਾਈ ਲੈ ਲੂੰਗੀ।
ਮੰਮੀ, ਕੀ ਕਰ ਰਹੇ ਹੋ ਤੁਸੀਂ ਇਹ?
ਪੁੱਤ, ਮੈਂ ਕੀ ਕਰਨਾ ਹੈ? ਮੈਂ ਤਾਂ ਪਾਣੀ ਲੈਣ ਆਈ ਸੀ, ਤੈਨੂੰ ਮੈਂ ਕੱਦੀ ਆਵਾਜ਼ਾਂ ਮਾਰ ਰਹੀ ਹਾਂ, ਤੂੰ ਸੁਣ ਤਾਂ ਰਹੀ ਨਹੀਂ। ਮੈਂ ਦਵਾਈ ਲੈਣੀ ਹੈ, ਟਾਈਮ ਕਿੰਨਾ ਹੋਇਆ ਪਿਆ।
ਨਾ ਜੇ ਬੰਦੇ ਨੂੰ ਉਦੋਂ ਸੁਣਿਆ ਨਹੀਂ ਸੀ ਤਾਂ ਤੁਸੀਂ ਉਰੇ ਆ ਕੇ ਕਹਿ ਦਿੰਦੇ। ਸਾਰੇ ਭਾਂਡੇ ਖਰਾਬ ਕਰਤੇ ਧੋਤੇ ਹੋਏ, ਸਾਰੇ ਭਾਂਡੇ ਹੁਣ ਮੈਨੂੰ ਦੁਬਾਰਾ ਧੋਣੇ ਪੈਣਗੇ।
ਲੈ ਪੁੱਤ, ਮੇਰੇ ਹੱਥਾਂ ਨੂੰ ਕੀ ਲੱਗਿਆ? ਮੇਰੇ ਤਾਂ ਹੱਥ ਸਾਫ਼ ਹੀ ਤੇਗੇ। ਮੈਂ ਤਾਂ ਪਾਣੀ ਪੀਣ ਆਈ ਸੀਗੀ। ਜੇ ਤੂੰ ਬਹੁਤਾ ਕਰਦੀ ਐ ਤਾਂ ਮੈਂ ਭਾਂਡੇ ਧੋ ਦਿੰਦੀ ਆ ਸਾਰੇ।
ਬਸ, ਨਹੀਂ ਨਹੀਂ, ਰਹਿਣ ਦਿਓ, ਮੈਂ ਆਪੇ ਧੋ ਲਾਂਗੀ, ਤੁਸੀਂ ਜਾਓ ਅੰਦਰ। ਤੁਸੀਂ ਤਾਂ ਵੈਸੇ ਵੀ ਕੰਮ ਵਧਾਉਣ ਨੂੰ ਹੀ ਰਹਿੰਦੇ ਹੋ। ਚਲੋ ਜਾਓ, ਤੁਸੀਂ ਅੰਦਰ ਜਾਓ। ਕੀ ਕਰਾਂ ਮੈਂ ਇਸ ਬੁੜੀ ਦਾ, ਸਾਰਾ ਦਿਨ ਪਰੇਸ਼ਾਨ ਕਰਕੇ ਰੱਖਿਆ ਹੋਇਆ। ਇੱਕ ਉਹ ਆਪ ਤਾਂ ਚਲੇ ਜਾਂਦੇ ਨੇ, ਮੈਨੂੰ ਛੱਡ ਜਾਂਦੇ ਨੇ ਉਰੇ, ਮੈਨੂੰ ਵੀ ਆਪਦੇ ਨਾਲ ਹੀ ਲੈ ਜਾਂਦੇ। ਮੈਂ ਤੁਹਾਨੂੰ ਕਿੰਨੀ ਵਾਰ ਕਿਹਾ ਕਿ ਮੇਰੀ ਕਿਸੇ ਵੀ ਚੀਜ਼ ਨੂੰ ਹੱਥ ਨਾ ਲਾਇਆ ਕਰੋ। ਛੱਡੋ ਮੇਰੇ ਕੱਪੜੇ। ਜੇ ਤੈਂ ਹੀ ਕਰਨੇ ਨੇ ਨਾ ਤਾਂ ਆਪਣੇ ਕੱਪੜੇ ਤੈਂ ਕਰੋ, ਮੇਰੇ ਨਹੀਂ। ਸਾਰੇ ਕੱਪੜੇ ਹੁਣ ਮੈਨੂੰ ਦੁਬਾਰਾ ਧੋਣੇ ਪੈਣਗੇ।
ਲੈ ਪੁੱਤ, ਮੈਨੂੰ ਕੀ ਹੋਇਆ? ਆਖਰ ਨੂੰ ਮਾਂ ਐ ਤੁਹਾਡੀ ਮੈਂ। ਤੂੰ ਮੇਰੇ ਨਾਲ ਇਹ ਵਰਤਾਓ ਕਿਉਂ ਕਰਦੀ ਐ?
ਨਾ ਇਹੋ ਜਿਹਾ ਵਰਤਾਅ ਕਰਨ ਨੂੰ ਮੈਂ ਕੀ ਕਰਤਾ? ਨਾਲੇ ਵੈਸੇ ਵੀ ਜਿਹੜੀ ਚੀਜ਼ ਮੈਨੂੰ ਨਹੀਂ ਪਸੰਦ, ਉਹ ਨਹੀਂ ਪਸੰਦ। ਔਰ ਨਾਲੇ ਵੈਸੇ ਵੀ ਮੈਂ ਇਹ 24 ਘੰਟੇ ਤਾਂ ਨਹੀਂ ਤੁਹਾਡੇ ਨਾਲ ਕਰਦੀ।
ਮੈਂ ਕਿਹੜਾ ਕਹਿੰਦੀ ਹਾਂ ਤੈਨੂੰ ਹਰ ਟਾਈਮ ਕਰਦੀ ਐ ਤੂੰ। ਮੁੰਡੇ ਦੇ ਹੁੰਦੇ ਚੰਗੀ ਭਲੀ ਰਹਿਣੀ ਐ, ਮੁੰਡੇ ਦੇ ਪਿੱਛੋਂ ਪਤਾ ਨਹੀਂ ਕੀ ਹੋ ਜਾਂਦਾ ਤੈਨੂੰ।
ਮੁੰਡੇ ਦੇ ਮਗਰੋਂ? ਤੁਹਾਡੇ ਕਹਿਣ ਦਾ ਮਤਲਬ ਕੀ ਆ ਵੀ ਇਹ ਸਭ ਮੈਂ ਜਾਣ ਕੇ ਕਰਦੀ ਆ? ਤਾਂ ਹੀ ਸਹੀ ਹੀ ਕਹਿੰਦੇ ਨੇ ਕਿ ਪਿੰਡਾਂ ਦੀਆਂ ਬੁੜੀਆਂ ਨਾ ਫਰਕ ਪਵਾ ਦਿੰਦੀਆਂ ਹੁੰਦੀਆਂ ਨੇ ਘਰ ਵਾਲਾ ਘਰ ਵਾਲੀ 'ਚ।
ਪੁੱਤ, ਉਹ ਬੁੜੀਆਂ ਵਰਗੀ ਤਾਂ ਮੈਂ ਹੈ ਨਹੀਂ ਜਿਹੜੀਆਂ ਘਰ 'ਚ ਫਰਕ ਪਵਾਉਂਦੀਆਂ ਨੇ। ਇਸੇ ਗੱਲ ਦੀ ਮਾਰੀ ਤਾਂ ਮੈਂ ਮੁੰਡੇ ਨੂੰ ਕੁਝ ਦੱਸਦੀ ਨਹੀਂ, ਮੁੰਡੇ ਦਾ ਸੁਭਾਅ ਗਰਮ ਹੈ ਮੇਰੇ ਦਾ।
ਨਾ ਤੁਸੀਂ ਆਹ ਧਮਕੀਆਂ ਜੀ ਕਿਹਨੂੰ ਦੇ ਰਹੇ ਹੋ? ਜੇ ਤੁਸੀਂ ਉਸ ਨੂੰ ਦੱਸਣਾ ਚਾਹੁੰਦੇ ਹੋ ਨਾ ਤਾਂ ਦੱਸ ਦਿਓ, ਮੈਨੂੰ ਡਰ ਨਹੀਂ ਮਾਰਿਆ ਕਿਸੇ ਦਾ।
ਨਾ ਪੁੱਤ, ਮੈਂ ਕਾਹਨੂੰ ਧਮਕੀਆਂ ਦੇ ਰਹੀ ਹਾਂ, ਮੈਂ ਤਾਂ ਊਂ ਗੱਲ ਕਰਦੀ ਤੀ। ਤੂੰ ਤਾਂ ਪੁੱਤ ਗੱਲ ਗੱਲ ਤੇ ਗੁੱਸਾ ਕਰੀ ਜਾਂਦੀ ਐ।
ਚਲੋ ਠੀਕ ਹੈ, ਕੰਮ ਕਰੋ ਤੁਸੀਂ ਆਪਣਾ, ਵੈਸੇ ਵੀ ਕੌਣ ਤੁਹਾਡੇ ਨਾਲ ਮੱਥਾ ਮਾਰੇ।
ਪ੍ਰੀਤ, ਪ੍ਰੀਤ, ਪਾਣੀ।
ਆਈ। ਹਲੋ, ਮੈਂ ਤੁਹਾਡੇ ਨਾਲ ਹੀ ਗੱਲ ਕਰਨੀ ਆ।
ਕੀ?
ਤੁਹਾਨੂੰ ਪਤਾ ਅੱਜ ਬੇਬੇ ਨੇ ਮੇਰੇ ਨਾਲ ਕੀ ਕੀਤਾ?
ਕੀ ਹੋ ਗਿਆ?
ਉਹਨਾਂ ਨੇ ਨਹਾਉਣ ਵਾਲੀ ਸਾਬਣ ਲੁਕੋ ਲਈ ਮੇਰੇ ਤੋਂ, ਕਹਿੰਦੇ ਤੂੰ ਜ਼ਿਆਦਾ ਵਰਤਦੀ ਆ। ਇੰਨਾ ਫਰਕ।
ਯਾਰ ਤੈਨੂੰ ਹੀ ਲੱਗਦਾ ਯਾਰ।
ਹੁਣ ਜੇ ਵਰਤਣ ਵਾਲੀ ਚੀਜ਼ ਹੈ ਤੇ ਬੰਦਾ ਵਰਤੂਗਾ ਹੀ।
ਮੈਂ ਕਹਿ ਰਿਹਾ ਨਾ, ਤੈਨੂੰ ਹੀ ਲੱਗਦਾ। ਬੇਬੇ ਨਾਲ 20 ਸਾਲ ਤੋਂ ਰਹਿਣਾ ਮੈਂ, ਮੈਨੂੰ ਨਹੀਂ ਪਤਾ ਉਹ ਕਿਹੋ ਜਿਹੀ ਹੈ। ਉਹੀ ਭੁਲੇਖਾ ਪੈ ਗਿਆ ਹੋਣਾ।
ਤੁਹਾਡੀ ਤਾਂ ਮਾਂ ਉਹ, ਤੁਹਾਨੂੰ ਇਹ ਚੀਜ਼ਾਂ ਨਹੀਂ ਦਿਖਣਗੀਆਂ, ਪਰ ਜੋ ਕੁਝ ਮੇਰੇ ਨਾਲ ਹੁੰਦਾ ਨਾ ਉਹ ਸਿਰਫ ਮੈਨੂੰ ਹੀ ਪਤਾ।
ਤੈਨੂੰ ਵੀ ਬੇਬੇ ਆਪਣੀ ਨੂੰਹ ਹੀ ਸਮਝਦੀ ਆ।
ਤੁਹਾਨੂੰ ਪਤਾ ਅੱਜ ਉਹਨਾਂ ਨੇ ਕੀ ਕੀਤਾ? ਮੈਂ ਇੰਨੇ ਭਾਂਡੇ ਮਾਂਜੇ ਹੋਏ ਸੀਗੇ, ਮੈਂ ਇੰਨੀ ਸਾਰਾ ਰਸੋਈ ਦਾ ਕੰਮ ਕੀਤਾ, ਮੈਂ ਇੰਨਾ ਥੱਕ ਗਈ, ਔਰ ਉਹ ਆਏ, ਉਹਨਾਂ ਦੇ ਹੱਥ ਲਿਬੜੇ ਹੋਏ ਸੀ, ਉਹਨਾਂ ਨੇ ਭਾਂਡੇ ਫਿਰ ਦੁਬਾਰਾ ਤੋਂ ਗੰਦੇ ਕਰਤੇ ਔਰ ਸਾਰੇ ਦੇ ਸਾਰੇ ਭਾਂਡੇ ਮੈਨੂੰ ਫਿਰ ਮਾਂਜਣੇ ਪਏ।
ਫਿਰ ਕੀ ਹੋ ਗਿਆ ਯਾਰ, ਭਾਂਡੇ ਹੀ ਸੀਗੇ ਨਾ, ਮਾਂਜ ਲਏ, ਫਿਰ ਹੁਣ ਕੀ ਹੋ ਗਿਆ?
ਹੋਇਆ ਤਾਂ ਕੁਝ ਵੀ ਨਹੀਂ ਆ, ਬਸ ਇਹ ਹੈ ਕਿ ਬੇਬੇ ਦੀ ਵਜ੍ਹਾ ਕਰਕੇ ਮੈਨੂੰ ਸਾਰੇ ਕੰਮ ਡਬਲ ਡਬਲ ਕਰਨੇ ਪੈਂਦੇ ਨੇ।
ਹੋਰ ਕਿਹੜਾ ਕੰਮ ਦਾ?
ਪਹਿਲਾਂ ਇਹ ਭਾਂਡੇ ਵਾਲੀ ਗੱਲ ਹੋਈ, ਫਿਰ ਮੁੜ ਕੇ ਉਸ ਤੋਂ ਬਾਅਦ ਜਦੋਂ ਮੈਂ ਕੱਪੜੇ ਸਾਰੇ ਧੋ ਕੇ ਪਾਏ, ਜਦ ਉਹਨਾਂ ਨੂੰ ਪਤਾ ਹੈ ਕਿ ਮੈਂ ਆਪਣਾ ਕੰਮ ਖੁਦ ਆਪ ਕਰਦੀ ਹਾਂ, ਮੈਂ ਆਪਣੇ ਕੱਪੜੇ ਖੁਦ ਆਪ ਤੈਅ ਕਰ ਸਕਦੀ ਹਾਂ, ਤਾਂ ਉਹਨਾਂ ਨੂੰ ਕੀ ਲੋੜ ਸੀ? ਸਾਰੇ ਕੱਪੜਿਆਂ ਨੂੰ ਮਿੱਟੀ ਲੱਗੀ ਪਈ ਸੀਗੀ, ਫਿਰ ਦੁਬਾਰਾ ਤੋਂ ਮੈਨੂੰ ਕੱਪੜੇ ਧੋਣੇ ਪਏ ਨੇ।
ਤੂੰ ਹੌਲੀ ਬੋਲ ਲੈ, ਬੇਬੇ ਸੁਣ ਲੂਗੀ।
ਵੈਸੇ ਵੀ ਕਿਹੜਾ ਮੇਰੀ ਉਰੇ ਕਿਸੇ ਨੂੰ ਪਰਵਾਹ, ਮੇਰੀ ਇੰਨੀ ਤਬੀਅਤ ਖਰਾਬ ਹੈ ਪਰ ਮੇਰੀ ਕਿਸੇ ਨੂੰ ਕੋਈ ਪਰਵਾਹ ਨਹੀਂ।
ਬੇਬੇ ਤਾਂ ਹੀ ਕੱਪੜੇ ਉਹ ਕਰ ਰਹੀ ਹੋਣੀ, ਤੈਅ ਮਾਰ ਰਹੀ ਹੋਣੀ ਵੀ ਤੂੰ ਤੇਰੀ ਤਬੀਅਤ ਨਹੀਂ ਠੀਕ, ਵੀ ਉਹ ਕਰਦੇ ਕੰਮ।
ਇੱਕ ਤਾਂ ਪਹਿਲੇ ਥੱਕਿਆ ਹਾਰਾ ਆਉਣਾ ਮੈਂ, ਉੱਪਰੋਂ ਤੁਸੀਂ ਸ਼ੁਰੂ ਕਰ ਦਿੰਦੇ ਹੋ।
ਅੱਛਾ ਚਲੋ ਛੱਡੋ ਸਾਰੀਆਂ ਗੱਲਾਂ, ਮੇਰੀ ਇੱਕ ਗੱਲ ਸੁਣੋ।
ਹੂੰ।
ਅੱਜ ਮੇਰੀ ਇੱਕ ਸਹੇਲੀ ਦਾ ਫੋਨ ਆਇਆ ਸੀ ਤੇ ਉਹਨੇ ਮੈਨੂੰ ਇੱਕ ਗੱਲ ਦੱਸੀ ਆ ਕਿ ਉਹਨੇ ਆਪਣੀ ਸੱਸ ਨੂੰ ਇੱਕ ਆਸ਼ਰਮ 'ਚ ਛੱਡ ਆਂਦਾ।
ਅੱਛਾ। ਹੂੰ।
ਹੁਣ ਉਹ ਆਸ਼ਰਮ 'ਚ ਕਿਉਂ ਛੱਡ ਕੇ ਆਂਦਾ, ਇਹ ਮੈਂ ਰੀਜ਼ਨ ਤੁਹਾਨੂੰ ਦੱਸਦੀ ਹਾਂ। ਇਸ ਕਰਕੇ ਨਹੀਂ ਕਿ ਉਹ ਆਪਣੀ ਸੱਸ ਤੋਂ ਦੁਖੀ ਸੀ, ਬਲਕਿ ਇਸ ਕਰਕੇ ਛੱਡ ਕੇ ਆਏ ਨੇ ਕਿਉਂਕਿ ਉਹਦੀ ਸੱਸ ਨੂੰ ਉੱਥੇ ਹੋਰ ਮਤਲਬ ਘਰ ਤੋਂ ਵੀ ਜ਼ਿਆਦਾ ਕਿਤੇ ਵੱਧ ਵਧੀਆ ਤਰੀਕੇ ਨਾਲ ਉਹਦੀ ਸੱਸ ਨੂੰ ਉੱਥੇ ਰੱਖਦੇ ਨੇ। ਮਤਲਬ ਹਰ ਇੱਕ ਤਰ੍ਹਾਂ ਦੀ ਦਵਾਈ ਬੂਟੀ, ਉਹਨਾਂ ਦਾ ਖਿਆਲ, ਔਰ ਇੱਥੇ ਤੱਕ ਕਿ ਉਹਨਾਂ ਦੀ ਪੈਨਸ਼ਨ ਵੀ ਲੱਗ ਗਈ ਆ।
ਫੇਰ?
ਮਤਲਬ ਘਰ ਨਾਲੋਂ ਵੱਧ ਧਿਆਨ ਉਹ ਉੱਥੇ ਰੱਖਦੇ ਨੇ ਆਸ਼ਰਮ ਵਾਲੇ। ਤਾਂ ਮੈਨੂੰ ਐਵੇਂ ਲੱਗਦਾ ਕਿ ਸ਼ਾਇਦ ਕਿਤੇ ਨਾ ਕਿਤੇ ਆਪਾਂ ਵੀ ਬੇਬੇ ਦਾ ਇੰਨਾ ਵਧੀਆ ਧਿਆਨ ਨਹੀਂ ਰੱਖ ਸਕਦੇ ਹੋਵਾਂਗੇ।
ਫੇਰ?
ਫਿਰ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਕਿਉਂ ਨਾ ਆਪਾਂ ਵੀ ਬੇਬੇ ਨੂੰ ਆਸ਼ਰਮ ਹੀ ਛੱਡ ਆਈਏ।
ਤੇਰਾ ਦਿਮਾਗ ਖਰਾਬ ਹੈ? ਕੀ ਹੋ ਗਿਆ? ਲੋਕੀ ਕਹਿਣਗੇ ਵੀ ਇਹ ਆਪਦੀ ਮਾਂ ਨੂੰ ਨਹੀਂ ਸਾਂਭ ਸਕਦਾ।
ਤੁਸੀਂ ਮੇਰੇ ਗੱਲ ਦਾ ਮਤਲਬ, ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਉੱਥੇ ਬੇਬੇ ਨਾਲ,
ਨਹੀਂ। ਤੂੰ ਯਾਰ ਤੂੰ ਸੋਚ ਵੀ ਰਹੀ ਹੈ ਤੂੰ ਕਿਹਦੇ ਬਾਰੇ ਬੋਲ ਰਹੀ ਹੈ? ਮਾਂ ਹੈ ਮੇਰੀ ਉਹ, ਔਰ ਮੈਂ ਆਸ਼ਰਮ ਛੱਡਿਆ ਵਾਂ। ਮੇਰੇ ਹੁੰਦੇ ਇਹੋ ਜਿਹਾ ਕੁਛ ਨਹੀਂ ਹੋਊਗਾ ਕਦੇ।
ਮੈਨੂੰ ਲੱਗਦਾ ਤੁਸੀਂ ਗੱਲ ਸਮਝਣਾ ਹੀ ਨਹੀਂ ਚਾਹੁੰਦੇ।
ਹਾਂ ਜਾ ਸਮਝਾ। ਹਾਂ।
ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਤੁਹਾਨੂੰ ਵੀ ਇੰਨੇ ਸਾਰੇ ਕੰਮ ਹੁੰਦੇ ਨੇ ਬਾਹਰ ਦੇ ਔਰ ਮੈਨੂੰ ਵੀ ਇੰਨੇ ਸਾਰੇ ਕੰਮ ਹੁੰਦੇ ਨੇ, ਕਈ ਵਾਰੀ ਨਹੀਂ ਵੀ ਆਪਣੇ ਤੋਂ ਬੇਬੇ ਦਾ ਧਿਆਨ ਰੱਖਿਆ ਜਾਂਦਾ। ਤਾਂ ਤੁਸੀਂ ਸੋਚੋ ਉੱਥੇ ਬੇਬੇ ਆਪਣੀ ਮਤਲਬ ਹਾਂ ਕੀ ਕਹਿੰਦੇ ਹੁੰਦੇ ਨੇ ਉਹਨੂੰ, ਹਾਣ ਦੀ ਉਮਰ ਦੀਆਂ ਜਿਹੜੀਆਂ ਉਹਨਾਂ ਦੀ ਹੋਣਗੀਆਂ, ਉਹਨਾਂ ਦੀਆਂ ਸਹੇਲੀਆਂ ਬਣ ਜਾਣਗੀਆਂ।
ਹੂੰ।
ਸੋਚੋ ਉਹਨਾਂ 'ਚ ਘੁਲ ਮਿਲ ਜਾਣਗੇ, ਕਿੰਨਾ ਖੁਸ਼ ਰਹਿਣਗੇ ਉੱਥੇ।
ਪਰ ਯਾਰ
ਤੁਸੀਂ ਸਮਝਣ ਦੀ ਕੋਸ਼ਿਸ਼ ਕਰੋ, ਜਦੋਂ ਉਹ ਆਪਦੀ ਨਵੀਆਂ ਨਵੀਆਂ ਉਹਨਾਂ ਦੀਆਂ ਸਹੇਲੀਆਂ ਬਣਨਗੀਆਂ, ਉਹਨਾਂ ਨਾਲ ਗੱਲਾਂ ਕਰਨਗੇ, ਖੁਸ਼ ਰਹਿਣਗੇ, ਤਾਂ ਮੈਨੂੰ ਲੱਗਦਾ ਕਿ ਉਹ ਛੇਤੀ ਠੀਕ ਹੋ ਜਾਣਗੇ ਅਤੇ ਛੇਤੀ ਉਹਨਾਂ ਦੀਆਂ ਦਵਾਈਆਂ ਵੀ ਛੁੱਟ ਜਾਣਗੀਆਂ। ਕੀ ਖਿਆਲ ਆ ਤੁਹਾਡਾ ਇਸ ਬਾਰੇ?
ਤੈਨੂੰ ਪੱਕਾ ਸ਼ੋਰ ਹੈ ਤੂੰ ਵੀ ਉੱਥੇ?
ਹਾਂ, ਉਹਨੇ ਮੈਨੂੰ ਦੱਸਿਆ, ਉਹਨੇ ਮੈਨੂੰ ਦੱਸਿਆ ਕਿ ਉਹਦੀ ਸੱਸ ਹੁਣ ਬਿਲਕੁਲ ਐਨ ਠੀਕ ਹੈ, ਤੰਦਰੁਸਤ ਹੈ, ਕੋਈ ਦਵਾਈ ਨਹੀਂ ਖਾਂਦੀ ਔਰ ਬਹੁਤ ਖੁਸ਼ ਰਹਿੰਦੀ ਹੈ। ਆਪਾਂ ਵੀ ਇੱਦਾਂ ਹੀ ਕਰਦੇ ਹਾਂ, ਕੋਈ ਨਹੀਂ, ਤੁਸੀਂ ਟੈਨਸ਼ਨ ਨਾ ਲਓ, ਆਪਾਂ ਕਦੇ ਕਦੇ ਬੇਬੇ ਨੂੰ ਮਿਲਣ ਚੱਲ ਜਾਇਆ ਕਰਾਂਗੇ।
ਚੱਲ ਜਿਵੇਂ ਤੈਨੂੰ ਠੀਕ ਲੱਗੇ।
ਠੀਕ ਹੈ, ਤਾਂ ਫਿਰ ਆਪਾਂ ਬੇਬੇ ਨਾਲ ਗੱਲ ਕਰਕੇ ਉਹਨਾਂ ਦੀ ਪੈਕਿੰਗ ਕਰ ਦਿੰਦੇ ਹਾਂ।
ਬੇਬੇ ਐਵੇਂ ਬੇਬੇ ਨੇ ਨਹੀਂ ਮੰਨਣਾ ਯਾਰ, ਮੈਨੂੰ ਪੱਕਾ ਪਤਾ ਬੇਬੇ ਨੇ ਮੰਨਣਾ ਨਹੀਂ।
ਤੁਸੀਂ ਟੈਨਸ਼ਨ ਨਾ ਲਓ, ਬੇਬੇ ਨੇ ਆਪੇ ਮੰਨ ਜਾਣਾ। ਠੀਕ ਹੈ, ਚਲੋ ਆਪਾਂ ਬੇਬੇ ਨਾਲ ਗੱਲ ਕਰਦੇ ਹਾਂ ਜਾ ਕੇ। ਠੀਕ ਹੈ,
ਯਾਰ ਮੈਂ ਤੈਨੂੰ ਕਹਿ ਰਿਹਾ ਨਾ ਬੇਬੇ ਨੇ ਨਹੀਂ ਮੰਨਣਾ।
ਤੁਸੀਂ ਇੱਕ ਵਾਰ ਟਰਾਈ ਕਰਕੇ ਤਾਂ ਦੇਖੋ।
ਕੀ ਕਹਾਂ ਵੀ ਮੈਂ ਉਹਨੂੰ ਆਸ਼ਰਮ ਛੱਡ ਕੇ ਆਉਣਾ?
ਤੂੰ ਆਪ ਸੋਚ ਕੇ ਦੇਖ ਪ੍ਰੀਤ, ਕਿੰਨਾ ਅਜੀਬ ਲੱਗੂਗਾ, ਕਿੰਨਾ ਅਜੀਬ ਲੱਗੂਗਾ ਯਾਰ। ਨਾਲੇ ਬੇਬੇ ਦਾ ਘਰ ਨਾਲ ਬਹੁਤ ਪਿਆਰ ਹੈ, ਉਹ ਤਾਂ ਨਹੀਂ ਛੱਡ ਕੇ ਜਾਂਦੀ। ਨਹੀਂ ਯਾਰ।
ਓਹੋ, ਤੁਸੀਂ ਇੰਨੀ ਟੈਨਸ਼ਨ ਕਿਉਂ ਲੈ ਰਹੇ ਹੋ? ਆਪਾਂ ਬੇਬੇ ਨੂੰ ਦੱਸਾਂਗੇ ਹੀ ਨਹੀਂ ਵੀ ਆਪਾਂ ਉਹਨਾਂ ਨੂੰ ਆਸ਼ਰਮ ਛੱਡ ਕੇ ਆ ਰਹੇ ਹਾਂ। ਆਪਾਂ ਬੇਬੇ ਨੂੰ ਉਦੋਂ ਦੱਸਾਂਗੇ ਜਦੋਂ ਉਹ ਬਿਲਕੁਲ ਠੀਕ ਹੋ ਜਾਣਗੇ।
ਫਿਰ ਹੁਣ ਕੀ ਦੱਸਾਂਗੇ?
ਹੁਣ ਆਪਾਂ ਬੇਬੇ ਨੂੰ ਇਹ ਕਹਾਂਗੇ ਕਿ ਮਾਮਾ ਜੀ ਦਾ ਫੋਨ ਆਇਆ ਸੀ ਤੇ ਉਹਨਾਂ ਨੇ ਕਿਹਾ ਕਿ ਆਪਣੀ ਬੇਬੇ ਨੂੰ ਮੇਰੇ ਕੋਲੇ ਛੱਡ ਜਾਓ ਥੋੜੇ ਦਿਨ ਲਈ, ਨਾਲੇ ਉਹਦਾ ਮਨ ਹੋਰ ਹੋ ਜਾਊਗਾ। ਠੀਕ ਹੈ? ਹੁਣ ਤਾਂ ਨਹੀਂ ਕੋਈ ਟੈਨਸ਼ਨ ਤੁਹਾਨੂੰ?
ਨਹੀਂ।
ਚਲੋ ਹੁਣ ਆਪਾਂ ਬੇਬੇ ਨਾਲ ਗੱਲ ਕਰੀਏ ਜਾ ਕੇ। ਚਲੋ।
ਜੇ ਆਪਾਂ ਸਵੇਰੇ ਕਰ ਲਈਏ।
ਕੱਲ ਕਰੇ ਸੋ ਆਜ ਕਰ, ਆਜ ਕਰੇ ਸੋ ਅਬ। ਚਲੋ।
ਆ ਗਿਆ ਪੁੱਤ?
ਹਾਂ ਬੇਬੇ ਆ ਗਿਆ। ਬੇਬੇ ਮੈਂ ਨਾ ਇੱਕ ਗੱਲ ਕਰਨੀ ਸੀ।
ਹਾਂ ਪੁੱਤ।
ਵੀ ਕਿਵੇਂ ਠੀਕ ਹੋ? ਤਬੀਅਤ ਵਗੈਰਾ ਠੀਕ ਆ ਹੁਣ?
ਹਾਂ ਠੀਕ ਆ, ਅੱਗੇ ਨਾਲੋਂ।
ਦਵਾਈ ਲੈ ਲਈ ਸੀ?
ਦਵਾਈ ਤਾਂ ਲੈ ਲਈ ਤੀ। ਹਾਂ, ਚੱਕਰ ਜਿਹੇ ਆਉਂਦੇ ਨੇ ਥੋੜ੍ਹੇ ਥੋੜ੍ਹੇ, ਹਾਲੇ ਵੀ ਠੀਕ ਨਹੀਂ ਹੈਗੀ ਚੰਗੀ ਤਰ੍ਹਾਂ।
ਉਹ ਵੀਕਨੈਸ ਕਰਕੇ ਹੈ, ਉਹ ਹੌਲੀ ਹੌਲੀ ਠੀਕ ਹੋਊਗੀ। ਅਤੇ ਬੇਬੇ ਮੈਂ ਕਹਿ ਰਿਹਾ ਸੀ ਵੀ ਫੋਨ ਆਇਆ ਸੀ।
ਹੂੰ, ਕਿਹਦਾ ਫੋਨ ਆਇਆ ਤੀ ਪੁੱਤ?
ਬੇਬੇ ਮੈਂ ਦੱਸਦੀ ਆ, ਮਾਮਾ ਜੀ ਦਾ ਫੋਨ ਆਇਆ ਸੀ ਤੇ ਉਹਨਾਂ ਨੇ ਕਿਹਾ ਕਿ ਆਪਣੀ ਬੇਬੇ ਨੂੰ ਮੇਰੇ ਕੋਲੇ ਛੱਡ ਜਾਓ 4-5 ਦਿਨਾਂ ਲਈ ਤੇ ਨਾਲੇ ਉਹਦਾ ਮਨ ਹੋਰ ਹੋ ਜਾਊਗਾ। ਕੀ ਖਿਆਲ ਆ ਤੁਹਾਡਾ?
ਅੱਛਾ ਪੁੱਤ, ਕੀ ਕਹਿੰਦਾ ਸੀ ਮੇਰਾ ਭਾਈ ਹੋਰ?
ਬਸ ਉਹ ਇਹੀ ਕਹਿੰਦਾ ਸੀ ਕਿ ਆਪਦੀ ਬੇਬੇ ਨੂੰ ਮੇਰੇ ਕੋਲੇ ਛੱਡ ਜਾਓ।
ਹਾਂ ਬੇਬੇ।
ਚੱਲ ਵਗ ਜਾਂਦੀ ਆ ਪੁੱਤ ਫਿਰ ਮੈਂ। ਉਹ ਮੇਰਾ ਜੀਅ ਤਾਂ ਲੱਗਦਾ ਨਹੀਂ ਪੁੱਤ, ਤਾਂ ਇਹ ਨਹੀਂ ਕਿਹਾ ਤੇਰੇ ਮਾਮੇ ਨੂੰ ਵੀ ਮੰਮੀ।
ਕਿਹਾ ਸੀ ਮੈਂ ਵੀ ਮੰਮੀ ਦਾ ਘਰ ਤੋਂ ਬਿਨਾਂ ਜੀਅ ਨਹੀਂ ਲੱਗਦਾ, ਅਤੇ ਉਹ ਕਹਿੰਦੇ ਚੱਲ ਤੇਰੀ ਬੇਬੇ ਦੀ ਤਬੀਅਤ ਕਰਕੇ ਕਹਿ ਰਹੇ ਅਸੀਂ ਵੀ ਠੀਕ ਹੋ ਜੂਗੀ ਛੇਤੀ, ਵੀ ਮਨ ਹੋਰ ਹੋ ਜੂਗਾ ਉਰੋਂ ਜਾ ਕੇ।
ਕੋਈ ਨਾ ਬੇਬੇ, 4-5 ਦਿਨ ਦੀ ਗੱਲ ਹੈ, ਇੰਨੀ ਕਿੰਨੇ ਕੁ ਦਿਨ ਦੀ ਗੱਲ ਹੈ। ਕੋਈ ਨਹੀਂ, 4-5 ਦਿਨ ਲਾਓ, ਨਾਲੇ ਤੁਹਾਡਾ ਮਨ ਹੋਰ ਹੋ ਜਾਊਗਾ।
ਚੱਲ ਜਾ ਆਊਂ ਫਿਰ ਮੈਂ।
ਹਾਂ।
ਠੀਕ ਹੈ।
ਚਲੋ ਫਿਰ ਮੈਂ ਤੁਹਾਡੇ ਕੱਪੜੇ ਪਾਵਾਂ।
ਹਾਂ ਪੁੱਤ, ਇੱਕ ਅੱਧਾ ਹੀ ਸੂਟ ਪਾਈ, ਮੈਂ ਤਾਂ ਦੋ ਕੁ ਦਿਨ ਰਹੂੰ, ਮੇਰਾ ਜੀਅ ਨਹੀਂ ਲੱਗਦਾ ਕਿਤੇ।
ਚੱਲ ਠੀਕ ਆ ਬੇਬੇ।
ਠੀਕ ਹੈ।
ਚਲੋ ਠੀਕ ਹੈ ਬੇਬੇ, ਮੈਂ ਕੰਮ ਜਾ ਆਵਾਂ।
ਠੀਕ ਆ ਪੁੱਤ।
ਚਲੋ ਬੇਬੇ, ਮੈਂ ਕੱਪੜੇ ਤੁਹਾਡੇ ਪਾਤੇ ਨੇ ਤੇ ਹੁਣ ਤੁਸੀਂ ਸੋਚਦੇ ਹੋਵੋਗੇ ਵੀ ਮੈਂ ਇੰਨੀ ਛੇਤੀ ਬੈਗ ਤਿਆਰ ਕਰਕੇ ਲਈ। ਦਰਅਸਲ ਗੱਲ ਇਹ ਹੈ ਵੀ ਮੈਂ ਇਹ ਸੋਚ ਰਹੀ ਹਾਂ ਮੌਸਮ ਖਰਾਬ ਆ, ਤੁਸੀਂ ਟਾਈਮ ਨਾਲ ਹੀ ਚਲੇ ਜਾਓ।
ਅੱਛਾ ਪੁੱਤਾ, ਨੰਬਰ ਵੀ ਪਾ ਦੀ ਇਹ ਚ, ਫੋਨ ਨੰਬਰ ਲਿਖ ਕੇ ਬਾਅਦ ਤੇਰੇ ਮਾਮੇ ਤੋਂ ਫੋਨ ਲਵਾ ਲਿਆ ਕਰੂੰਗੀ ਮੈਂ।
ਬੇਬੇ, ਮੈਂ ਨੰਬਰ ਵੀ ਪਾਤਾ ਤੇ ਮੈਂ ਐਡਰੈਸ ਵੀ ਲਿਖਤਾ ਪਰਚੀ ਤੇ। ਜੇ ਤੁਹਾਨੂੰ ਕੋਈ ਦਿੱਕਤ ਆਈ ਨਾ ਤਾਂ ਤੁਸੀਂ ਫੋਨ ਕਰ ਦਿਓ।
ਹੋਏ ਉੱਠ ਗਿਆ ਮੇਰਾ ਤੇ ਯਕੀਨ ਤੇਰੇ ਰੱਬ ਤੋਂ, ਰੱਬ ਦਾ ਵੀ ਦਿਲ ਕਦੇ ਤੋੜਨਾ ਏ ਮੈਂ। ਹਾਂ ਅੰਮੀ ਮੇਰੀ, ਹੋ ਬੜਾ ਚਿਰ ਹੋਇਆ ਤੈਨੂੰ ਅੱਲਾ ਕੋਲ ਰਹਿੰਦਿਆਂ, ਹੁਣ ਮੇਰੀ ਜ਼ਿੰਦਗੀ 'ਚ ਮੋੜਨਾ ਏ ਮੈਂ। ਹਾਂ ਅੰਮੀ, ਹਾਂ ਅੰਮੀ, ਕੋਈ ਰੀਸ ਨੀ ਠੰਡੀ ਛਾਂ ਦੀ ਜਾਨੀ, ਖੈਰ ਮੰਗੇ ਹਰ ਮਾਂ ਦੀ ਜਾਨੀ। ਰੱਬ ਵੀ ਪੂਰੀ ਕਰ ਨਹੀਂ ਸਕਦਾ ਕਮੀ ਕਦੇ ਵੀ ਮਾਂ ਦੀ ਜਾਨੀ। ਕੋਈ ਰੀਸ ਨੀ ਠੰਡੀ ਛਾਂ ਦੀ ਜਾਨੀ, ਖੈਰ ਮੰਗੇ ਹਰ ਸਾਹ ਦੀ ਜਾਨੀ। ਹੋ ਰੱਬ ਵੀ ਪੂਰੀ ਕਰ ਨਾ ਪਾਏ ਕਮੀ ਕਦੇ ਵੀ ਮਾਂ ਦੀ ਜਾਨੀ।
ਚਲੋ ਉਤਰੋ ਮੰਮੀ।
ਹਾਂ ਪੁੱਤ, ਆਪਾਂ ਕਿੱਥੇ ਰੁਕ ਗਏ ਇਹ?
ਮੰਮੀ, ਤੁਸੀਂ 5 ਮਿੰਟ ਵੇਟ ਕਰੋ, ਮੈਂ 5 ਮਿੰਟ 'ਚ ਆਇਆ।
ਛੇਤੀ ਆ ਜੀ ਪੁੱਤ।
ਹਾਂ, ਤੁਸੀਂ ਬੈਠੋ ਬੈਠੋ, ਕੋਈ ਨਹੀਂ, ਮੈਂ ਆ ਗਿਆ।
ਠੀਕ ਹੈ ਪੁੱਤ।
ਠੀਕ ਹੈ।
ਹਾਂਜੀ।
ਪੁੱਤ ਮੇਰਾ ਮੁੰਡਾ ਆਇਆ ਤੀ ਮੇਰੇ ਨਾਲ, ਉਹ ਮੈਨੂੰ ਉਤਾਰ ਗਿਆ ਉਰੇ, ਕਹਿੰਦਾ ਮੈਂ ਕੰਮ ਜਾਇਆ ਮੈਂ ਆਉਣਾ। ਇੱਕ ਘੰਟਾ ਹੋ ਗਿਆ ਪੁੱਤ, ਹਾਲੇ ਤੱਕ ਨਹੀਂ ਆਇਆ। ਆਹ ਫੋਨ ਲਾ ਪੁੱਤ ਮਾੜਾ ਜਿਹਾ ਤੂੰ। ਆਹ ਲਾ ਪੁੱਤ ਨੰਬਰ, ਇਹ ਨੰਬਰ ਆ ਫੋਨ ਦਾ
ਇਹਦਾ ਨੰਬਰ ਦੱਸੋ ਮੈਨੂੰ। ਨਹੀਂ ਬੇਬੇ, ਇਹਦਾ ਨੰਬਰ ਹੀ ਗਲਤ ਹੈ, ਇਹ ਤਾਂ ਮਿਲ ਹੀ ਨਹੀਂ ਰਿਹਾ ਫੋਨ। ਕੋਈ ਐਡਰੈਸ ਹੈਗਾ ਤੁਹਾਡੇ ਕੋਲੇ?
ਨੰਬਰ। ਹਾਂ ਪੁੱਤ, ਦੇਖਦੀ ਹਾਂ ਇੱਕ ਮਿੰਟ। ਆਹ ਦੇਖ ਐਡਰੈਸ।
ਨਹੀਂ ਬੇਬੇ, ਐਡਰੈਸ ਵੀ ਗਲਤ ਹੈ, ਇਹ ਐਡਰੈਸ ਤਾਂ ਉਰੇ ਹੈ ਹੀ ਨਹੀਂ ਹੈਗਾ।
ਅੱਛਾ, ਹੈ ਨਹੀਂ ਪੁੱਤ
ਨਾ ਬੇਬੇ। ਚਲੋ ਬੇਬੇ, ਤੁਸੀਂ ਟੈਨਸ਼ਨ ਨਾ ਲਓ, ਤੁਸੀਂ ਐਂ ਕਰੋ ਅੰਦਰ ਆ ਜਾਓ। ਇਹ ਇੱਕ ਬਿਰਧ ਆਸ਼ਰਮ ਹੈ, ਇੱਥੇ ਤੁਹਾਡੇ ਨਾਲ ਨਹੀਂ ਅੱਜ ਪਹਿਲੀ ਵਾਰੀ ਆਇਆ ਹੋਇਆ। ਉਰੇ ਰੋਜ਼ ਕੋਈ ਨਾ ਕੋਈ ਇੱਕ ਅੱਧੇ ਨੂੰ ਛੱਡ ਜਾਂਦਾ ਐਵੇਂ। ਆ ਜਾਓ, ਅੰਦਰ ਆ ਜਾਓ ਤੁਸੀਂ।
ਆਸ਼ਰਮ? ਨਹੀਂ ਪੁੱਤ, ਮੇਰਾ ਮੁੰਡਾ ਮੇਰੇ ਨਾਲ ਇਹ ਨਹੀਂ ਕਰ ਸਕਦਾ।
ਚਲੋ ਬੇਬੇ, ਤੁਸੀਂ ਕੋਈ ਨਹੀਂ, ਐਂ ਕਰੋ ਅੰਦਰ ਆ ਜਾਓ, ਜਦੋਂ ਤੁਹਾਡਾ ਮੁੰਡਾ ਆਏਗਾ ਤੁਹਾਨੂੰ ਲੈ ਜਾਊਗਾ। ਆ ਜਾਓ।
ਠੀਕ ਆ ਪੁੱਤ,
ਵਾਹ ਰੱਬਾ ਤੇਰੇ ਰੰਗ ਨਿਆਰੇ, ਕੋਈ ਮਾਪਿਆਂ ਨੂੰ ਤਰਸਦਾ ਤੇ ਕੋਈ ਛੱਡ ਜਾਂਦਾ ਆਸ਼ਰਮ ਦੇ ਸਹਾਰੇ। ਤੁਸੀਂ ਐਵੇਂ ਕਰੋ, ਹੁਣ ਤੁਸੀਂ ਉਰੇ ਆਰਾਮ ਕਰ ਲਓ, ਠੀਕ ਹੈ? ਜੇ ਤੁਹਾਨੂੰ ਕਿਸੇ ਚੀਜ਼ ਦੀ ਲੋੜ ਹੋਈ ਤਾਂ ਮੈਨੂੰ ਦੱਸ ਦਿਓ, ਜੇ ਕੋਈ ਚਾਹ ਪਾਣੀ ਚਾਹੀਦਾ ਹੋਇਆ, ਕੁਛ ਵੀ ਚਾਹੀਦਾ ਮੈਨੂੰ ਦੱਸ ਦਿਓ, ਠੀਕ ਹੈ?
ਠੀਕ ਆ,
ਹਾਂ, ਤੁਸੀਂ ਆਰਾਮ ਕਰ ਲਓ, ਕੋਈ ਨਹੀਂ ਉਰੇ, ਠੀਕ ਹੈ ਨੇ?
ਠੀਕ ਆ ਪੁੱਤ,
ਤੇ ਮੈਂ ਬਾਹਰ ਇੱਕ ਦੋ ਕੰਮ ਨੇ ਹੋਰਾਂ ਨੂੰ ਵੀ ਦੇਖ ਲਾਂ, ਠੀਕ ਹੈ ਨੇ?
ਠੀਕ ਆ ਪੁੱਤ,
ਜੇ ਤੁਹਾਡਾ ਮੁੰਡਾ ਹੈ ਮੈਂ ਤਾਂ ਵੀ ਦੱਸ ਦੂੰਗਾ ਤੁਹਾਨੂੰ।
ਠੀਕ ਆ। ਮੈਨੂੰ ਜ਼ਰੂਰ ਦੱਸ ਦੀ ਪੁੱਤ ਜੇ ਮੁੰਡਾ ਆ ਗਿਆ।
ਹਾਂਜੀ ਹਾਂਜੀ ਹਾਂਜੀ, ਜ਼ਰੂਰ ਦੱਸ ਦੂੰਗਾ, ਤੁਸੀਂ ਕੋਈ ਨਹੀਂ ਆਰਾਮ ਕਰ ਲਓ ਇੰਨੇ ਉਰੇ।
ਠੀਕ ਆ ਪੁੱਤ, ਠੀਕ ਆ।
ਚਲੋ ਠੀਕ ਹੈ।
ਜੋ ਵਕਤ ਤੋਂ ਪਹਿਲਾਂ ਮਾਰਿਆ, ਮੈਂ ਸੁਣਿਆ ਬਣਦੇ ਤਾਰੇ ਆ। ਮੈਂ ਕਿੱਥੋਂ ਲੱਭਾਂ ਤੈਨੂੰ ਨੀ, ਇਹ ਤਾਰੇ ਕਿੰਨੇ ਸਾਰੇ ਆ।
ਮਾਂ ਬਿਨਾਂ ਘਰ ਖਾਣ ਨੂੰ ਆਉਂਦਾ, ਸੁੰਨਾ ਸੁੰਨਾ ਹੋਇਆ ਪਿਆ। ਜਿਹੜੀ ਮਾਂ ਬਿਨਾਂ ਮੈਂ ਇੱਕ ਰਾਤ ਨਹੀਂ ਰਹਿ ਸਕਦਾ ਸੀ, ਉਹਨੂੰ ਮੈਂ ਅੱਜ ਆਪ ਆਸ਼ਰਮ ਛੱਡ ਕੇ ਆਇਆ।
ਹੈਲੋ, ਹਾਂ ਹਰਮਨ, ਕੀ ਹਾਲ ਹੈ? ਠੀਕ ਹੈ? ਤੇਰਾ ਆਈਡੀਆ ਫਿਰ ਕੰਮ ਹੀ ਕਰ ਗਿਆ। ਹਾਂ, ਭੇਜਤਾ ਬੁੜੀ ਨੂੰ ਮੈਂ ਆਸ਼ਰਮ। ਹਾਂ, ਬਾਬਾ ਨੂੰ ਤਾਂ ਮੈਂ ਇਹੀ ਕਿਹਾ ਵੀ ਉੱਥੇ ਜਾ ਕੇ ਉਹ ਠੀਕ ਹੋ ਜੂਗੀ। ਠੀਕ ਠੂਕ ਤਾਂ ਕਿੱਥੇ ਹੋਣਾ, ਆਪ ਹੀ ਬੁੜੀ ਰੁਲ ਖੁਲ ਕੇ ਮਰ ਜੂਗੀ। ਹਾਂ।
ਬੇਬੇ, ਬੇਬੇ, ਮਾਫ ਕਰ ਦੀ ਮੈਨੂੰ। ਮੈਨੂੰ ਹੁਣ ਸਮਝ ਆਇਆ, ਉਹ ਸਾਰਾ ਕੁਝ ਪ੍ਰੀਤ ਦੀ ਇੱਕ ਚਾਲ ਸੀਗੀ ਤੈਨੂੰ ਆਸ਼ਰਮ ਛਡਾਉਣਾ। ਬੇਬੇ, ਬਸ ਮਾਫ ਕਰ ਦੀ ਮੈਨੂੰ। ਪਰ ਮੈਂ ਹੁਣ ਫੈਸਲਾ ਕਰ ਲਿਆ, ਦੇਖੋ ਵੀ ਤੁਸੀਂ ਮੇਰੇ ਨਾਲ ਚੱਲੋਗੇ, ਆਪਾਂ ਰਹਾਂਗੇ ਉੱਥੇ ਤੇ ਉਹ ਜਾਊਗੀ ਆਪਣੇ ਪੇਕੇ। ਬੇਬੇ, ਮੈਨੂੰ ਮਾਫ ਕਰ ਦੀ। ਮੈਨੂੰ ਪਤਾ ਹੈ ਕਿ ਮੈਂ ਮਾਫੀ ਦੇ ਲਾਇਕ ਨਹੀਂ ਹੈਗਾ, ਪਰ ਫਿਰ ਵੀ ਮੈਨੂੰ ਮਾਫ ਕਰ ਦਿਓ। ਪਤਾ ਨਹੀਂ ਮੇਰੇ ਤੋਂ ਕੀ ਹੋ ਗਿਆ, ਮੈਂ ਤੁਹਾਡਾ ਪੁੱਤ ਕਹਿਲਾਉਣ ਦੇ ਵੀ ਲਾਇਕ ਨਹੀਂ। ਚਲੋ ਬੇਬੇ, ਮੇਰੇ ਨਾਲ ਚਲੋ। ਬੇਬੇ, ਬੇਬੇ, ਬੋਲ ਪਾ ਯਾਰ ਮੇਰੇ ਨਾਲ। ਬੇਬੇ, ਮੈਨੂੰ ਪਤਾ ਤੁਸੀਂ ਗੁੱਸੇ ਹੋ। ਬੇਬੇ, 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 ਕੀ ਹੋ ਗਿਆ? ਬੇਬੇ, ਬੇਬੇ,
ਹੁਣ ਮੇਰੀ ਜ਼ਿੰਦਗੀ ਚ ਮੋੜਨਾ ਏ ਮੈਂ।
ਬੇਬੇ, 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 ਚੱਲ ਯਾਰ ਮੇਰੇ ਨਾਲ। ਬੇਬੇ।
ਓਏ ਅੰਮੀ ਮੇਰੀ, ਦੱਸ ਕਿਹੜਾ ਤਾਰਾ ਤੈਨੂੰ ਤੋੜਨਾ ਏ ਮੈਂ? ਤੂੰ ਦੱਸ ਕਿਹੜਾ ਤਾਰਾ ਤੈਨੂੰ ਤੋੜਨਾ ਏ ਮੈਂ?